ਜੋ ਉਹਨਾਂ ਦੀ ਜ਼ਮਾਨਤਾਂ ਜ਼ਬਤ ਹੋਣ ਡਈਆਂ, ਸਾਡੀ ਜ਼ਮਾਨਤ ਥੋੜ੍ਹੀ ਹੈ, ਪਬਲਿਕ ਹੈ। ਹੌਲੀ ਹੌਲੀ ਥੋੜ੍ਹਾ ਬੂਟਾ ਵੀ ਛੋਟਾ ਜਿਹਾ ਲਾਈਏ ਆਪਾਂ, ਬੀਜ ਲਾਈਏ, ਤਾਂ ਇੱਕਦਮ ਤੋਂ ਬਣ ਕੇ ਤਿਆਰ ਨਹੀਂ ਹੋ ਜਾਂਦਾ ਜਾਂ ਫਲ ਦੇਣ ਲੱਗ ਜਾਂਦਾ। 14 ਸਾਲ ਹੋ ਗਏ ਨੇ, ਠੀਕ ਹੈ, ਇਲੈਕਸ਼ਨ ਲੜਦਿਆਂ ਨੂੰ। ਠੀਕ ਹੈ, ਸਾਨੂੰ ਹੁਣ ਉਮੀਦ ਹੈ ਕਿ ਲੋਕ ਸਾਡੇ ਵੱਲ ਆਉਣਗੇ। ਇਹ ਮਹਾਰਥੀ ਵੱਡੇ ਵੱਡੇ ਬੈਠੇ ਆ, ਤੇ ਫਿਰ ਕਿਉਂ ਕਹਿੰਦੇ ਵੀ ਪ੍ਰਾਈਮ ਮਿਨਿਸਟਰ ਨੇ ਚਾਹ ਵੇਚੀ ਹੈ?
ਇਹ ਸਿਆਸੀ ਤੜਕਾ ਲਾ ਰਹੇ ਹੋ ਜੀ ਕਿ ਕਿਹੜਾ ਤੜਕਾ ਲਾ?
ਇਹ ਅਸਲੀ ਤੜਕਾ ਹੈ, ਲੋਕਾਂ ਦਾ ਟੇਸਟ ਦਾ ਤੜਕਾ ਹੈ, ਸਵਾਦ ਦਾ ਤੜਕਾ ਹੈ। ਪਹਿਲੇ 2009 ਦੇ ਵਿੱਚ ਆਪਾਂ ਲੋਕ ਸਭਾ ਦੀਆਂ ਚੋਣਾਂ ਲੜੀਆਂ, ਉਸ ਤੋਂ ਬਾਅਦ 14 ਦੇ ਵਿੱਚ ਆਣ ਕੇ ਲੜੀ ਹੈ, 14 ਤੋਂ ਬਾਅਦ ਹੁਣ 19 ਚ ਲੜੀ ਹੈ, 19 ਤੋਂ ਬਾਅਦ ਹੁਣ 24 ਦੇ ਵਿੱਚ ਫੇਰ ਲੋਕਾਂ ਦੇ ਵਿੱਚ ਰੂਬਰੂ ਹੋ ਰਹੇ ਆ।
ਇਹ ਪੰਜ ਛੇ ਚੋਣਾਂ ਲੜ ਕੇ ਹੌਸਲਾ ਤੁਹਾਡਾ ਟੁੱਟਾ ਨਹੀਂ?
ਬਿਲਕੁਲ ਨਹੀਂ, ਨਾ ਟੁੱਟਣਾ ਹੈ। ਜੇ ਉਹਨਾਂ ਦੇ ਨਹੀਂ ਟੁੱਟਦੇ ਤੇ ਸਾਡੇ ਕਿਉਂ ਟੁੱਟਣਗੇ?
ਲੋਕ ਸਭਾ ਚੋਣਾਂ ਨੇ ਤਾਂ ਵੱਖਰੇ ਵੱਖਰੇ ਰੰਗ ਵੇਖਣ ਨੂੰ ਮਿਲਦੇ ਨੇ, ਲੇਕਿਨ ਅੱਜ ਅਸੀਂ ਤੁਹਾਨੂੰ ਇੱਕ Amritsar ਤੋਂ ਇੱਕ ਅਲੱਗ ਤਸਵੀਰ ਦਿਖਾ ਰਹੇ ਹਾਂ, ਜਿੱਥੇ ਕਿ ਇੱਕ ਢਾਬੇ ਦਾ ਮਾਲਕ ਜਿਹੜਾ ਹੈ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਖੜਾ ਹੋਇਆ ਹੈ। ਤਾਂ ਪਹਿਲੀ ਵਾਰ ਨਹੀਂ ਬਲਕਿ ਛੇਵੀਂ ਵਾਰ ਖਲੋਤੇ ਨੇ, ਤਾਂ ਪੂਰੀ ਟੀਮ ਉਹਨਾਂ ਦੀ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਉਹਨਾਂ ਦੇ ਨਾਲ ਦੋ ਗਨਮੈਨ ਵੀ ਮੌਜੂਦ ਨੇ। ਤਾਂ ਪ੍ਰੋਪਰ ਕਾਗਜ਼ ਭਰਨ ਤੋਂ ਬਾਅਦ ਅੱਜ ਉਹ ਜਨਤਾ ਦੇ ਵਿੱਚ ਉਤਰੇ ਨੇ ਔਰ ਗੱਲਬਾਤ ਵੀ ਉਹਨਾਂ ਨਾਲ ਕਰਾਂਗੇ ਕਿ ਆਖਿਰਕਾਰ ਕਿਵੇਂ ਸ਼ੁਰੂ ਕੀਤਾ। ਲੇਕਿਨ ਤਸਵੀਰ ਇੱਕ ਅਲੱਗ ਹੈ ਕਿ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਆਪਣੇ ਇਸ ਟੌਰ ਟੱਪੇ ਦੇ ਵਿੱਚ ਜ਼ਿੰਦਗੀ ਜੀਂਦੇ ਨੇ ਔਰ ਉਸ ਤੋਂ ਬਾਅਦ ਆਪਣਾ ਇੱਕ ਢਾਬਾ ਵੀ ਚਲਾਉਂਦੇ ਨੇ। ਤਾਂ ਢਾਬੇ ਦੀ ਵੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਢਾਬਾ ਵੀ ਕੋਈ ਬਹੁਤ ਵੱਡਾ ਢਾਬਾ ਨਹੀਂ, ਕੋਈ ਆਲੀਸ਼ਾਨ ਢਾਬਾ ਨਹੀਂ ਹੈ ਕਿ ਜਿਸ ਦੇ ਵਿੱਚ ਕਿ ਉਹਨਾਂ ਵੱਲੋਂ ਜਿਹੜਾ ਹੈ ਕੰਮ ਕੀਤਾ ਜਾਂਦਾ ਹੋਵੇ। ਮਹਿਜ ਇੱਕ ਛੋਟਾ ਜਿਹਾ ਢਾਬਾ ਉਹਨਾਂ ਵੱਲੋਂ ਬਟਾਲਾ ਰੋਡ ਦੇ ਉੱਤੇ ਚਲਾਇਆ ਜਾਂਦਾ ਹੈ। ਬੀਕੇ ਵੈਸ਼ਨੋ ਢਾਬੇ ਦੇ ਨਾਮ ਦੇ ਉੱਤੇ ਮਸ਼ਹੂਰ ਇਸ ਢਾਬਾ ਮਾਲਕ, ਤੁਸੀਂ ਦੇਖ ਸਕਦੇ ਹੋ ਦੋ ਦੋ ਗਨਮੈਨ ਵੀ ਨੇ, ਤਾਂ ਗਨਮੈਨ ਨਾਲ ਨੇ, ਤਾਂ ਹੁਣ ਦਾਲ ਰੋਟੀ ਵੀ ਬਣਾਉਂਦੇ ਨਜ਼ਰ ਆਣਗੇ। ਤਾਂ ਉਸ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ Amritsar ਤੋਂ ਕਿ ਇੱਕ ਢਾਬਾ ਮਾਲਕ ਜਿਹੜਾ ਹੈ ਇਸ ਵਾਰ ਚੋਣਾਂ 'ਚ ਖਲੋਤਾ ਹੈ ਔਰ ਗਨਮੈਨ ਨਾਲ ਨੇ। ਗਨਮੈਨ ਇਸ ਕਰਕੇ ਨਾਲ ਨੇ ਕਿ ਜਿਹੜਾ ਹੈ ਉਹ ਇੱਕ ਅਲੱਗ ਦਿੱਖ ਦੇਣਗੇ। ਤਾਂ ਤੁਸੀਂ ਦੇਖੋ ਕਿ ਤਿਆਰੀ ਪੂਰੀ ਹੈ, ਢਾਬੇ ਦੇ ਮਾਲਕ ਨੇ, ਪਰ ਇਸ ਵਾਰ ਲੋਕ ਸਭਾ ਚੋਣਾਂ 'ਚ ਆਪਣਾ ਹੱਥ ਅਜਮਾ ਰਹੇ ਨੇ। ਤਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕਿ ਆਖਿਰਕਾਰ ਕਿਵੇਂ ਇਸ ਦੀ ਸ਼ੁਰੂਆਤ ਹੋਈ। ਤਾਂ ਸਰ ਸ਼ਰਮਾ ਜੀ, ਫਿਰ ਕਿਵੇਂ ਇਸ ਵਾਰ ਵੇਖ ਰਹੇ ਆ, ਨਾਲ ਗਨਮੈਨ ਵੀ ਮੌਜੂਦ ਨੇ। ਆਓ ਭਾਜੀ, ਇੱਧਰ ਆਓ। ਕਿਵੇਂ ਸ਼ੁਰੂਆਤ ਹੋਈ ਜੀ ਭਾਜੀ ਫਿਰ ਇਸ ਵਾਰ ਲੋਕ ਸਭਾ ਚੋਣਾਂ 'ਚ?
ਹੁਣ ਜਾਂ ਤੇ ਸਾਨੂੰ ਮੀਡੀਆ ਨੂੰ ਦੱਸਣ ਦੀ ਲੋੜ ਨਹੀਂ ਹੈ, ਮੀਡੀਆ ਵੀ ਰੂਬਰੂ ਜਾਣਦੀ ਹੈ, ਕਈ ਸਾਲਾਂ ਤੋਂ ਆਪਾਂ ਇਲੈਕਸ਼ਨ ਲੜਦੇ ਆ ਰਹੇ ਹਾਂ। ਤੇ ਇਹ ਵੀ ਸਾਡੀ ਸਮਾਜ ਸੇਵਾ ਹੈ ਜਿਹੜੀ 40 ਸਾਲਾਂ ਤੋਂ ਲਗਾਤਾਰ ਕਰਦੇ ਆ ਰਹੇ ਹਾਂ। ਇਸ ਦੇ ਨਾਲ ਨਾਲ ਇਹਦੇ ਨਾਲੋਂ ਸਾਨੂੰ ਉਹ ਐਡਾ ਵੱਡੀ ਸੇਵਾ ਨਹੀਂ ਲੱਗਦੀ।
ਬਹੁਤ ਛੋਟੀ ਜਿਹੀ ਹੈ।
ਪਰ ਇਹ ਸਿਰਫ ਟੌਰ ਟੱਪੇ ਵਾਸਤੇ ਹੀ ਕਰਦੇ ਹੋ ਇਲੈਕਸ਼ਨ 'ਚ ਖੜੇ ਹੋਣਾ? ਕਿਉਂਕਿ ਇੱਕ ਪਾਸੇ ਅਗਰ ਗੱਲ ਕਰੀਏ, ਵੱਡੇ ਵੱਡੇ ਮਹਾਰਥੀ ਬੈਠੇ ਨੇ, ਤੇ ਤੁਸੀਂ ਕਿਵੇਂ ਕਰੋਗੇ?
ਜੇ ਮਹਾਰਥੀ ਵੱਡੇ ਵੱਡੇ ਬੈਠੇ ਆ ਤੇ ਫਿਰ ਕਿਉਂ ਕਹਿੰਦੇ ਵੀ ਪ੍ਰਾਈਮ ਮਿਨਿਸਟਰ ਨੇ ਚਾਹ ਵੇਚੀ ਹੈ? ਕਿ ਇਹ ਚਾਹ ਦਾ ਖੋਖੇ ਨਾਲੋਂ ਤੇ ਕਿੱਡਾ ਵੱਡਾ ਹੋਟਲ ਹੈ। ਇਹ ਜਿਹੜਾ ਹੋਟਲ ਹੈ, ਇਹ ਚਾਹ ਦੇ ਖੋਖੇ ਨਾਲੋਂ ਵੱਡਾ ਜਾਂ ਛੋਟਾ ਹੈ? ਜੇ ਤੁਸੀਂ ਸਮਝਦੇ ਹੋ ਕਿ ਪ੍ਰਾਈਮ ਮਿਨਿਸਟਰ ਸਾਡਾ ਚਾਹ ਵਾਲਾ ਹੈ, ਜਾਂ ਤੇ ਉਹ ਸੱਚ ਹੈ ਕਿ ਝੂਠ ਹੈ?
ਨਹੀਂ, ਚਾਹ ਵਾਲਾ ਹੈ, ਪਰ ਫਿਲਹਾਲ ਤੇ ਉਹ ਪ੍ਰਧਾਨ ਮੰਤਰੀ ਬਣ ਚੁੱਕਾ ਨਾ।
ਫਿਲਹਾਲ ਤੇ ਸਾਡੀ ਵਾਰੀ ਵੀ ਆ ਸਕਦੀ ਜੇ ਮਹਾਰਾਜ ਨੇ ਰੱਖੀ ਹੋਏਗੀ। ਜੇ ਜਿਹਨੇ ਲਿਆਂਦਾ, ਪ੍ਰਮਾਤਮਾ ਨੇ ਸਾਨੂੰ ਸਰੀਰ ਦਿੱਤਾ, ਅੱਖਾਂ, ਨੱਕ, ਕੰਨ ਸਭ ਕੁਝ ਦਿੱਤਾ, ਆ ਜਿਹੜੀ ਸੋਚ ਦਿੱਤੀ ਹੈ, ਇਹ ਵੀ ਪ੍ਰਮਾਤਮਾ ਨੇ ਦਿੱਤੀ ਹੈ। ਤੇ ਅਸੀਂ ਬਚਪਨ ਤੋਂ ਹੀ ਸਮਾਜ ਸੇਵਾ 'ਚ ਜੁਟੇ ਹੋਏ, ਇਕੱਲਾ ਇੱਕ ਤੇ ਢਾਬਾ ਹੀ ਤੋਂ ਨਹੀਂ ਕੀਤਾ। ਇੱਥੇ ਹਰ ਵਰਗ ਦਾ ਜਿਹੜਾ Amritsar ਦਾ ਹਰ ਬੰਦਾ ਜਾਣਦਾ ਹੈ ਕਿ 40 ਸਾਲਾਂ ਤੋਂ ਲੈ ਕੇ ਅੱਜ ਤੱਕ ਅਸੀਂ ਸਬਜ਼ੀਆਂ ਵੰਡੀਆਂ। 40 ਸਾਲਾਂ ਦੇ ਵਿੱਚ 20 ਸਾਲ ਅਸੀਂ ਸਬਜ਼ੀ ਵੰਡਣ ਦੇ ਵੀ ਲਾਤੇ ਆ। ਤੇ ਦੂਸਰੀ ਲਵਾਰਸ ਬੋਡੀਆਂ ਜਿੰਨੀਆਂ ਵੀ Amritsar ਦੀਆਂ ਨੇ, ਉਹਨਾਂ ਨੂੰ ਵੀ ਅਸੀਂ ਆਪਣਾ ਪਨੀਰ ਫੜੀ।
ਇਹ ਸਿਆਸੀ ਤੜਕਾ ਲਾ ਰਹੇ ਹੋ ਜੀ ਕਿ ਕਿਹੜਾ ਤੜਕਾ ਲਾ?
ਇਹ ਅਸਲੀ ਤੜਕਾ ਹੈ, ਲੋਕਾਂ ਦਾ ਟੇਸਟ ਦਾ ਤੜਕਾ ਹੈ, ਸਵਾਦ ਦਾ ਤੜਕਾ ਹੈ।
ਕੀ ਬਣਾ ਰਹੇ ਹੋ ਇਸ ਵੇਲੇ?
ਇਸ ਵੇਲੇ ਆਪਾਂ ਚੀਜ਼ ਟਮਾਟੋ ਬਣਾਉਣ ਲੱਗੇ ਹਾਂ।
ਅੱਛਾ।
ਤੇ ਤੁਸੀਂ ਦੇਖੋਗੇ ਵੀ ਇੱਕ ਕਸਟਮਰ ਨੂੰ ਵੀ ਪੁੱਛ ਲੈਣਾ ਇਹਦੇ ਵਿੱਚ ਕੀ ਸਵਾਦ ਹੈ। ਇਹੋ ਸਵਾਦ ਜਿਹੜਾ ਅਸੀਂ ਕੰਮ ਕਰਕੇ ਦਿਖਾਉਣਾ ਚਾਹੁੰਦੇ ਹਾਂ ਲੋਕਾਂ ਨੂੰ ਕਿ ਇਹ ਜਿਹੜਾ ਅਸੀਂ ਤੁਹਾਨੂੰ ਸਵਾਦ ਦੇ ਕੇ ਅਸੀਂ ਆਪਣਾ ਨਾਂ ਬਣਾਉਂਦੇ ਹਾਂ। ਤੇ ਆਪਾਂ ਹੁਣ ਬਾਹਰ ਚੱਲ ਕੇ ਵੀ ਗੱਲ ਕਰਦੇ ਹਾਂ।
ਜੀ।
ਤੇ
ਬਿਲਕੁਲ ਤੁਸੀਂ ਵੇਖੋ ਕਿ ਪ੍ਰੋਪਰ ਤਰੀਕੇ ਦੇ ਨਾਲ ਇੱਥੇ ਰੋਟੀ ਵੀ ਉਹਨਾਂ ਵੱਲੋਂ ਲਗਾਈ ਜਾਂਦੀ, ਪੇੜੇ ਵੀ ਜਿਹੜੇ ਤਿਆਰ ਕੀਤੇ ਜਾਂਦੇ ਨੇ ਤੇ ਉਹਦੀ ਵੀ ਤਸਵੀਰ, ਲੇਕਿਨ ਗਨਮੈਨ ਨਾਲ ਨੇ। ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ Amritsar ਤੋਂ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਕ ਢਾਬਾ ਮਾਲਕ ਜਿਹੜਾ ਹੈ ਉਹ ਇਸ ਵਾਰ ਚੋਣਾਂ 'ਚ ਖਲੋਤਾ ਹੈ। ਗੱਲਬਾਤ ਕਰ ਰਿਹਾ, ਕਹਿੰਦੇ ਅਗਰ ਚਾਹ ਵਾਲਾ ਜਿੱਤ ਸਕਦਾ ਹੈ ਤੇ ਢਾਬੇ ਵਾਲਾ ਕਿਉਂ ਨਹੀਂ? ਤਾਂ ਤੁਸੀਂ ਵੇਖੋ ਕਿ ਖੁਦ ਹੀ ਸਾਰਾ ਕੰਮ ਕਰਦੇ ਨੇ। ਤਾਂ ਬਾਈ ਜੀ, ਸ਼ੁਰੂਆਤ ਕਿੰਨਵੀਂ ਵਾਰੀ ਇਲੈਕਸ਼ਨ ਲੜ ਰਹੇ ਹੋ?
ਦੇਖੋ, ਪਹਿਲੇ 2009 ਦੇ ਵਿੱਚ ਆਪਾਂ ਲੋਕ ਸਭਾ ਦੀਆਂ ਚੋਣਾਂ ਲੜੀਆਂ, ਉਸ ਤੋਂ ਬਾਅਦ 14 ਦੇ ਵਿੱਚ ਆਣ ਕੇ ਲੜੀ ਹੈ, 14 ਤੋਂ ਬਾਅਦ ਹੁਣ 19 ਚ ਲੜੀ ਹੈ, 19 ਤੋਂ ਬਾਅਦ ਹੁਣ 24 ਦੇ ਵਿੱਚ ਫਿਰ ਲੋਕਾਂ ਦੇ ਵਿੱਚ ਰੂਬਰੂ ਹੋ ਰਹੇ ਆ। ਔਰ ਇਸ ਵੇਲੇ ਤੁਸੀਂ ਦੇਖਦੇ ਹੋ ਵੀ ਕਾਫੀ ਲੋਕ ਸਾਡੇ ਤੇ ਵੀ ਵਿਸ਼ਵਾਸ ਕਰਦੇ ਨੇ। 2014 ਦੇ ਵਿੱਚ ਆਪਾਂ ਜਦੋਂ ਇਲੈਕਸ਼ਨ ਲੜੀ ਸੀ, 3000 ਵੋਟਾਂ ਪਈਆਂ ਸੀ। ਤੇ ਜਦੋਂ ਆਪਾਂ ਜਿਹੜੀ ਪਹਿਲੀ ਇਲੈਕਸ਼ਨ ਲੜੀ ਸੀਗੀ ਤੇ ਉਹ 2009 ਦੇ ਵਿੱਚ ਜਦੋਂ ਕਿ 1,03,000 ਵੋਟਾਂ ਨਾਲ ਬੀਜੇਪੀ ਹਾਰ ਕੇ ਗਈ ਹੈ, ਉਹ ਸਾਡੀ ਹਾਰ ਨਹੀਂ ਹੈ, ਉਹਨਾਂ ਦੀ ਵੀ ਹਾਰ ਹੈ। ਔਰ ਤੁਸੀਂ ਬੜੇ ਬੜੇ ਦਿੱਗਜ ਜਿਹੜੇ ਅਰਬਾਂਪਤੀ ਖਰਬਾਂਪਤੀ ਜਿੰਨਾ ਪੈਸਾ ਲਾਇਆ, ਉਹ ਵੀ ਤੇ ਹਾਰ ਕੇ ਜਾ ਰਹੇ ਨੇ। ਇਸ ਵੇਲੇ ਜੇ ਆਪਾਂ ਵੇਖੀਏ ਕਿ ਜੇ 15-20 ਬੰਦੇ ਖੜੇ ਆ, ਉਹਨਾਂ ਦੇ ਵਿੱਚ ਜੇ ਪਾਰਟੀਆਂ ਆਪਾਂ ਕਹਿੰਦੇ ਤੇ ਕੱਲੀ ਇੱਕੋ ਪਾਰਟੀ ਵੱਡੀ ਤੇ ਹੈ ਨਹੀਂ ਕਿ ਬੀਜੇਪੀ ਕੱਲੀ ਹੈ, ਉਹਦੇ ਵਿੱਚ ਕਾਂਗਰਸ ਵੀ ਹੈ, ਝਾੜੂ ਵੀ ਹੈ, ਕਈ ਮਤਲਬ ਤਰ੍ਹਾਂ ਦੀਆਂ ਪਾਰਟੀਆਂ ਨੇ।
ਪਰ ਤੁਸੀਂ ਪੰਜ ਛੇ ਚੋਣਾਂ ਲੜ ਕੇ ਹੌਸਲਾ ਤੁਹਾਡਾ ਟੁੱਟਾ ਨਹੀਂ?
ਬਿਲਕੁਲ ਨਹੀਂ, ਨਾ ਟੁੱਟਣਾ ਹੈ। ਜੇ ਉਹਨਾਂ ਦੇ ਨਹੀਂ ਟੁੱਟਦੇ ਤੇ ਸਾਡੇ ਕਿਉਂ ਟੁੱਟਣਗੇ?
ਜਦੋਂ ਜਿਹੜਾ ਬੰਦਾ ਜਿਸ ਵਾਸਤੇ ਸੇਵਾ ਵਾਸਤੇ ਉਤਰਿਆ, ਉਹ ਉਹਨੇ ਸੇਵਾ ਕਰਨੀ ਹੈ।
ਤੇ ਰਾਜਨੀਤੀ 'ਚ ਰਹਿ ਕੇ ਕਿਉਂ? ਸਮਾਜ ਸੇਵਾ ਤੇ ਤੁਸੀਂ ਕਰ ਰਹੇ ਹੋ ਤੇ ਕਰੀ ਜਾਓ, ਸਮਾਜ ਸੇਵਾ ਕਰ ਰਹੇ ਹੋ ਤੇ ਰਾਜਨੀਤੀ 'ਚ ਸੇਵਾ।
ਰਾਜਨੀਤੀ ਦੇ ਵਿੱਚ ਅਸੀਂ ਇਹ ਕਹਿੰਦੇ ਹਾਂ ਵੀ ਆਜ਼ਾਦ ਦੇਸ਼ ਹੈ। ਸਾਡੇ ਲੋਕਾਂ ਨੇ ਵਿੱਚ ਬੜੀਆਂ ਮਿਹਨਤਾਂ ਨਾਲ ਆਪਣੀਆਂ ਸ਼ਹੀਦੀਆਂ ਦੇ ਕੇ, ਕੁਰਬਾਨੀਆਂ ਦੇ ਕੇ ਆਜ਼ਾਦ ਦੇਸ਼ ਨੂੰ ਕਰਾਇਆ ਆਜ਼ਾਦ। ਤੋ ਇੱਥੇ ਅੱਜ ਵੀ ਲੋਕ ਦੇਖ ਰਹੇ ਸੀ ਕਿ ਕਿਰਾਏ ਤੇ ਰਹਿ ਰਹੇ ਨੇ ਬਹੁਤ ਸਾਰੇ ਲੋਕ। ਸੋ ਮੇਰੇ ਮੁੱਦੇ ਦੋ ਤਿੰਨ ਹੀ ਨੇ ਕਿ ਇੱਕ ਨਸ਼ਾ ਮੁਕਤ ਹੋਣਾ ਚਾਹੀਦਾ, ਦੂਸਰਾ 30,000 ਰੁਪਇਆ ਘੱਟ ਤੋਂ ਘੱਟ ਇੱਕ ਬੰਦੇ ਦੀ ਪੈਨਸ਼ਨ ਹੋਣੀ ਚਾਹੀਦੀ ਹੈ।
30,000 ਰੁਪਇਆ?
ਹਾਂਜੀ।
ਸਰਕਾਰਾਂ ਕੋਲ ਇੰਨੇ ਪੈਸੇ ਹੀ ਨਹੀਂ ਹੈਗੇ।
ਕਿਉਂ ਨਹੀਂ ਹੈਗੇ? ਕਣਕ ਦੇਣ ਵਾਸਤੇ ਹੈਗੀ ਆ, ਗੋਦਾਮਾਂ ਲਾਉਣ ਵਾਸਤੇ ਹੈਗੀ ਆ। ਕਿੰਨੇ ਗੋਦਾਮ ਚੱਲਣ ਡੇ ਨੇ, ਕਿੰਨੀਆਂ ਬਿਜਲੀ ਫ੍ਰੀ ਦੇਈ ਜਾਣ ਡੇ। ਤੁਸੀਂ ਕਹਿੰਦੇ ਬਿਜਲੀ ਫ੍ਰੀ ਦੇਣੀ ਹੈ, ਤੁਸੀਂ ਕਹਿ ਰਹੇ ਹਸਪਤਾਲ ਫ੍ਰੀ ਦੇ ਰਹੇ ਆ। ਕਿੱਥੇ ਦਿਖਾਓ, ਤਨਖਾਹ ਤੋਂ ਇਲਾਵਾ ਕੋਈ ਫ੍ਰੀ ਦਿੰਦਾ ਹੋਵੇ ਕੁਛ? ਤਨਖਾਹਾਂ ਜ਼ਰੂਰ ਮਿਲਦੀਆਂ ਪਈਆਂ ਉਹਨਾਂ ਨੂੰ, ਲੇਕਿਨ ਫ੍ਰੀ ਤੇ ਕਿਸੇ ਨੂੰ ਵੀ ਕੋਈ ਸੇਵਾ ਨਹੀਂ। ਪਰਚੀਆਂ ਤੇ ਪਰਚੀਆਂ ਲਿਖ ਕੇ ਬਾਹਰੋਂ ਦੇਈ ਜਾ ਰਹੇ ਨੇ। ਗਰੀਬ ਆਦਮੀ ਲਾਚਾਰ ਬੈਠਾ, ਉਹਨੂੰ ਬੇਵਕੂਫ ਬਣਾਇਆ ਜਾ ਰਿਹਾ। ਸੋ ਸਾਡੇ ਵਰਗੇ ਲੋਕ ਆਣ ਕੇ ਇਹਨਾਂ ਨੂੰ ਹਤਾਸ਼ ਨਹੀਂ ਕਰਨਗੇ ਜਾਂ ਆਪਣਾ ਕੰਮ ਨਹੀਂ ਕਰਨਗੇ ਜਾਂ ਕੰਮ ਨਹੀਂ ਵਿਖਾਉਣਗੇ, ਓਨਾ ਚਿਰ ਇਹਨਾਂ ਨੇ ਬਾਜ਼ ਨਹੀਂ ਆਉਣਾ। ਸੋ ਸਾਨੂੰ ਉਤਰਨਾ ਮਾਰਕੀਟ ਦੇ ਵਿੱਚ ਬਹੁਤ ਜ਼ਰੂਰੀ ਹੈਗਾ।
ਮੈਂਬਰ ਪਾਰਲੀਮੈਂਟ ਬਣ ਗਏ ਤੇ ਕੀ ਕਰੋਗੇ?
ਸਮਾਜ ਦੀ ਸੇਵਾ ਕਰਾਂਗੇ ਅਸੀਂ। ਪਹਿਲੋਂ ਵੀ ਸਮਾਜ ਦੀ ਸੇਵਾ ਕੀਤੀ, ਹੁਣ ਥੋੜ੍ਹਾ ਇਹ ਹੈ ਕਿ ਵੱਧ ਚੜ੍ਹ ਕੇ ਕਰਾਂਗੇ। ਪਹਿਲਾਂ ਸਾਡਾ
ਹਰ ਵਾਰ ਜ਼ਮਾਨਤ ਜ਼ਬਤ ਹੋਈ ਹੈ, ਇੰਨੀ ਦੇਰ ਹੋ ਗਈ ਤੁਹਾਡੀ, ਲਗਾਤਾਰ ਜ਼ਮਾਨਤਾਂ ਹੀ ਜ਼ਬਤ ਹੋ ਰਹੀਆਂ।
ਇਹਨੂੰ ਆਪਾਂ ਜ਼ਮਾਨਤ ਜ਼ਬਤ ਨਹੀਂ ਕਹਿੰਦੇ। ਜੇ ਤੁਸੀਂ ਇੱਕ ਛੋਟਾ ਲੈਵਲ ਦੇਖ ਕੇ ਕਹਿ ਰਹੇ ਹੋ।
ਲੈਵਲ ਦੀ ਗੱਲ ਨਹੀਂ ਕਰ ਰਿਹਾ ਮੈਂ।
ਨਾ, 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 ਤੁਸੀਂ ਜਾਣ ਨਹੀਂ, ਕਾਹਦੇ ਅੰਕੜੇ?
ਸਰਕਾਰ ਦੇ ਅੰਕੜੇ ਨੇ।
ਉਹਨਾਂ ਦੇ ਨਹੀਂ, ਜੇ ਤੁਸੀਂ ਕਹੋਗੇ ਪਿੱਛੇ ਉਹਨਾਂ ਦੀ ਜ਼ਮਾਨਤ ਨਹੀਂ ਜ਼ਬਤ।
ਉਹਨਾਂ ਦੀ ਵੀ ਜ਼ਮਾਨਤਾਂ ਜ਼ਬਤ ਹੁੰਦੀ ਹੈ, ਮੈਂ ਤਾਂ ਕਹਿ ਰਿਹਾ।
ਹਾਂ, ਤੇ ਫਿਰ ਜੇ ਉਹਨਾਂ ਦੀ ਜ਼ਮਾਨਤਾਂ ਜ਼ਬਤ ਹੋਣ ਡਈਆਂ, ਸਾਡੀ ਜ਼ਮਾਨਤ ਥੋੜ੍ਹੀ ਹੈ, ਪਬਲਿਕ ਹੈ। ਹੌਲੀ ਹੌਲੀ ਥੋੜ੍ਹਾ ਬੂਟਾ ਵੀ ਛੋਟਾ ਜਿਹਾ ਲਾਈਏ ਆਪਾਂ, ਬੀਜ ਲਾਈਏ, ਤਾਂ ਇੱਕਦਮ ਤੋਂ ਬਣ ਕੇ ਤਿਆਰ ਨਹੀਂ ਹੋ ਜਾਂਦਾ ਜਾਂ ਫਲ ਦੇਣ ਲੱਗ ਜਾਂਦਾ। 14 ਸਾਲ ਹੋ ਗਏ ਨੇ, ਠੀਕ ਹੈ, ਇਲੈਕਸ਼ਨ ਲੜਦਿਆਂ ਨੂੰ। ਠੀਕ ਹੈ, ਸਾਨੂੰ ਹੁਣ ਉਮੀਦ ਹੈ ਕਿ ਲੋਕ ਸਾਡੇ ਵੱਲ ਆਉਣਗੇ। ਜਿਤਾਉਣ ਲੱਗਿਆ ਕੋਈ ਟਾਈਮ ਨਹੀਂ ਲੱਗਣਾ। ਲੋਕਾਂ ਨੇ ਸਾਰਿਆਂ ਨੂੰ ਦੇਖ ਲਿਆ, ਪਾਰਟੀਆਂ ਨੂੰ। ਹੁਣ ਸ਼ਾਇਦ ਸਾਨੂੰ ਭਰੋਸਾ ਹੈ ਉਹਨਾਂ ਦੇ ਉੱਤੇ।
ਪਰ ਇੱਕ ਪਾਸੇ ਕਹਿਣਾ ਚਾਹਾਂਗੇ, ਧੁਰੰਧਰ ਨੇ, ਬਹੁਤ ਸਾਰਾ ਪੈਸਾ ਉਹਨਾਂ ਕੋਲ, ਇੰਨਾ ਕੁ ਪੈਸਾ ਹੈਗਾ ਕਿ ਜਿਹਦਾ ਕੋਈ ਹੱਦ ਹੀ ਹਿਸਾਬ ਨਹੀਂ। ਉੱਥੇ ਤੁਸੀਂ ਘੱਟ ਪੈਸੇ ਤੁਹਾਡੇ ਕੋਲ ਹੈਗੇ ਨੇ, ਤਾਂ ਕਿਵੇਂ? ਤੁਹਾਡੀ ਸੋਚ ਚੰਗੀ ਹੈ, ਅਸੀਂ ਸੋਚ ਨੂੰ ਸਲਾਮ ਕਰਦੇ ਹਾਂ, ਪਰ ਤੁਸੀਂ ਲੜਾਈ ਕਿਵੇਂ ਲੜੋਗੇ?
ਇਹ ਲੜਾਈ ਜਿਹੜੀ ਹੈ ਪੈਸਿਆਂ ਨਾਲ ਨਹੀਂ ਹੈ, ਇਹ ਲੋਕ ਸੇਵਾ ਨਾਲ ਹੈ। ਤੁਸੀਂ ਦੇਖ ਰਹੇ ਹੋ, ਜਿਵੇਂ ਅਸੀਂ ਪਹਿਲੋਂ ਲੜੇ ਆ ਤੇ ਸਰਕਾਰੀ ਜਿੰਨੇ ਵੀ ਕਾਗਜ਼ ਨੇ, ਕੋਈ ਵੀ ਗੌਰਮੈਂਟ ਦੀ ਫੀਸਾਂ ਨੇ, ਕੁਝ ਵੀ ਅਸੀਂ ਤਾਰੀਆਂ ਨੇ। ਤੇ ਗੌਰਮੈਂਟ ਨੇ ਤੇ ਇਹ ਨਹੀਂ ਕਿਹਾ ਕਿ ਤੁਸੀਂ ਪੈਸਾ ਲਾਓ ਜੀ। ਪੈਸਾ ਕਿਹੜੀ ਗੱਲੋਂ ਲਾਓ? ਦੇਸ਼ ਦਾ ਪੈਸਾ ਕਿਉਂ ਨੁਕਸਾਨ ਕਰੋ ਤੁਸੀਂ? ਇਹਦਾ ਮਤਲਬ ਤੁਸੀਂ ਪੈਸਾ ਨੁਕਸਾਨ ਕਰ ਰਹੇ ਹੋ, ਅੱਗੋਂ ਲੋਕਾਂ ਨੂੰ ਖਾਓਗੇ, ਲੋਕਾਂ ਨੂੰ ਕਮਜ਼ੋਰ ਕਰੋਗੇ। ਤੇ ਕਿਉਂ ਇਹ ਪੈਸਾ ਲਾ ਕੇ ਬੇਕਾਰ ਕਰ ਰਹੇ ਨੇ? ਪੈਸੇ ਦੇ ਤੇ ਕੋਈ ਕੰਮ ਹੀ ਨਹੀਂ ਹੈਗਾ। ਮੈਨੂੰ ਪਤਾ ਚੋਣ ਤੇ 1-1.5 ਲੱਖ ਰੁਪਏ ਨੂੰ ਲੜੀ ਜਾ ਸਕਦੀ ਹੈ, ਪਰ ਜਿਨ੍ਹਾਂ ਕੋਲ ਪੂੰਜੀ ਹੈ, ਉਹ ਜਾਣ ਕੇ ਲੋਕਾਂ ਦਾ ਪੈਸਾ ਵੇਸਟ ਕਰ ਰਹੀ ਹੈ, ਉਹ ਉਹਨਾਂ ਨੂੰ ਨਹੀਂ ਚਾਹੀਦਾ। ਜੇ ਉਹਨਾਂ ਨੇ ਚੰਗੇ ਕੰਮ ਕੀਤੇ ਹੋਣਗੇ ਤੇ ਲੋਕ ਵੋਟ ਪਾਉਣਗੇ। ਉਹਨਾਂ ਨੂੰ ਦਿਖਾਵਾ ਕਰਨ ਦੀ, ਪੈਸਾ ਲਾਉਣ ਦੀ ਜਾਂ ਕਿਸੇ ਨੂੰ ਖਰੀਦਣ ਦੀ ਕੀ ਲੋੜ ਹੈ? ਉਹ ਆਪਣੇ ਕੰਮ ਦੇ ਆਧਾਰ ਤੇ ਵੋਟਾਂ ਲੈ ਲੈਣ ਲੋਕਾਂ ਕੋਲ।
ਕਾਰੋਬਾਰ ਕਰਦੇ ਰਹੋਗੇ ਆਪਣਾ ਇਸ ਢਾਬੇ?
ਬਿਲਕੁਲ ਜੀ, ਕੰਮ ਕਰਦੇ ਰਵਾਂਗੇ। ਕੰਮ ਕਰਦੇ ਸਾਡੇ ਨਾਲ ਵੀ ਕੋਈ 15-20 ਬੰਦੇ ਜੁੜੇ ਨੇ, ਉਹਨਾਂ ਦੀ ਅਗਾਂਹ ਫੈਮਿਲੀ, ਬੱਚੇ। ਅਸੀਂ ਰੁਜ਼ਗਾਰ ਛੋਟੇ ਛੋਟੇ ਦੁਕਾਨ ਦੇ ਰਹੇ ਨੇ। ਕੌਣ ਦੇ ਰਿਹਾ ਰੁਜ਼ਗਾਰ?
ਅੱਜ 3 ਲੱਖ ਦੁਕਾਨਦਾਰ Amritsar ਦੇ ਵਿੱਚ ਹੈਗਾ। 3 ਲੱਖ ਬੰਦਿਆਂ ਕੋਲੋਂ ਦੋ ਦੇ ਹਿਸਾਬ ਨਾਲ, ਚਾਰ ਦੇ ਹਿਸਾਬ ਨਾਲ ਐਡੀ ਐਡੀਆਂ ਵੱਡੀਆਂ ਫੈਕਟਰੀਆਂ, ਕੀ ਸਾਡੇ ਨੇਤਾ ਦੇ ਰਹੇ ਰੁਜ਼ਗਾਰ? ਅਸੀਂ ਲੋਕ ਹੀ ਰੁਜ਼ਗਾਰ ਦੇ ਰਹੇ ਹਾਂ। ਅਖੀਰ 'ਚ ਅਸੀਂ ਬੁਢਾਪੇ ਦੇ ਵਿੱਚ ਸਾਨੂੰ ਕੋਈ ਸਹਾਰਾ ਨਹੀਂ ਹੁੰਦਾ। ਤੇ ਜਿਹੜੇ ਵੱਡੇ ਵੱਡੀ ਸਰਕਾਰੀ ਆਪਣੇ ਪੋਸਟਾਂ 'ਚ ਲੱਗੇ ਨੇ, ਉਹਨਾਂ ਦੀਆਂ ਪੈਨਸ਼ਨਾਂ 50-30 ਹਜ਼ਾਰ ਤੋਂ ਲੈ ਕੇ 1.5-1.5 ਲੱਖ ਤੱਕ ਹੈ। ਸਾਡੇ ਲੋਕਾਂ ਨੂੰ 1500 ਰੁਪਏ ਦਾ ਸੁਪਨਾ ਦਿਖਾਇਆ ਜਾਂਦਾ। ਸੋ ਇਹ 30,000 ਰੁਪਏ ਆਪਾਂ ਘੱਟ ਤੋਂ ਘੱਟ ਪੈਨਸ਼ਨ ਕਰਾਣੀ, ਚਾਹੇ ਰੁਪਈਆ ਪੈਟਰੋਲ ਦਾ ਵਧਾ ਦੇਣ, ਭਾਵੇਂ ਤੇਲ ਵਧਾ ਦੇਣ, ਜੋ ਮਰਜ਼ੀ ਕਰਨ। ਸਾਨੂੰ ਇਹ ਘੱਟ ਤੋਂ ਘੱਟ ਗਰੀਬਾਂ ਨੂੰ, ਆਮ ਬੰਦੇ ਨੂੰ 30,000 ਪੈਨਸ਼ਨ ਲੱਗਣੀ ਚਾਹੀਦੀ।
ਤਾਂ ਬਿਲਕੁਲ ਮੁਬਾਰਕਬਾਦ ਹੈ ਜੀ ਤੁਹਾਨੂੰ। ਅਸੀਂ ਚਾਹੁੰਦੇ ਹਾਂ ਕਿ ਤੁਸੀਂ ਜਿੱਤੋ, ਕਿ ਜਿਹੜੇ ਤੁਹਾਡੇ ਸੁਪਨੇ ਨੇ ਉਹ ਪੂਰੇ ਹੋਣ। ਤੇ ਇੱਕ ਇਸ ਸ਼ਖਸ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਹੈ, ਤਾਂ ਉਹਨਾਂ ਦਾ ਕਹਿਣਾ ਕਿ ਜਿਹੜਾ ਰੋਜ਼ਗਾਰ ਹੈ ਨਾ, ਉਹ ਲੀਡਰ ਕਦੀ ਨਹੀਂ ਦਿੰਦਾ, ਉਹ ਆਮ ਲੋਕ ਦਿੰਦੇ ਨੇ। ਤਾਂ ਇਸ ਕਰਕੇ ਆਮ ਲੋਕ ਜਦੋਂ ਅੱਗੇ ਆਣਗੇ ਤਾਂ ਆਮ ਲੋਕਾਂ ਨਾਲ ਆਮ ਲੋਕਾਂ ਦੀ ਮੁਸ਼ਕਲਾਂ ਹੱਲ ਹੋਣਗੀਆਂ। ਤਾਂ ਉਸ ਦੇ ਵਿੱਚ ਤੁਸੀਂ ਵੇਖੋ ਕਿ ਬਾਲ ਕ੍ਰਿਸ਼ਨ ਸ਼ਰਮਾ, ਜੋ ਕਿ Amritsar ਦੇ ਵਿੱਚ ਇੱਕ ਢਾਬਾ ਚਲਾਉਂਦੇ ਨੇ, ਉਹ ਇਸ ਵੇਲੇ ਲੋਕ ਸਭਾ ਚੋਣਾਂ 'ਚ ਖੜੇ ਹੋਏ ਨੇ। ਪਹਿਲਾਂ ਕਈ ਵਾਰ ਖੜੇ ਹੋ ਚੁੱਕੇ ਨੇ। ਉਹਨਾਂ ਕਿਹਾ ਚਾਹੇ ਉਹਨਾਂ ਨੂੰ ਹਾਰ ਮਿਲ ਚੁੱਕੀ ਹੈ, ਲੇਕਿਨ ਉਹਨਾਂ ਦੇ ਹੌਸਲੇ ਅੱਜ ਵੀ ਬੁਲੰਦ ਨੇ ਤੇ ਲਗਾਤਾਰ ਉਹ ਆਪਣੇ ਬੁਲੰਦ ਹੌਸਲਿਆਂ ਨਾਲ ਉਤਰੇ ਨੇ, ਤਾਂ ਜ਼ਰੂਰ ਜਿੱਤਣਗੇ ਤਾਂ ਕਿ ਉਹ ਲੋਕਾਂ ਦੇ ਮਸਲੇ ਹੱਲ ਕਰ ਸਕਣ। ਕੈਮਰਾਮੈਨ ਹਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.